ਹਾਂਜੀ ਬਾਬੇ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਆਪਣੇ ਖੇਤ ਆਏ ਹੋਏ ਸੀ। ਅੱਜ ਤੁਹਾਨੂੰ ਦੱਸਿਆ ਸੀ ਪਿਛਲੀ ਵੀਡੀਓ 'ਚ ਆਪਾਂ ਪਦਾਨ ਪਾਵਾਂਗੇ। ਅੱਜ ਆਪਾਂ ਪਦਾਨ ਪਾ ਰਹੇ ਸੀਗੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿਹੜੀ ਕੰਪਨੀ ਦੀ ਪਦਾਨ ਪਾਈ ਹੈ। ਵੀਹ ਤੇ ਵੀਹ ਦਿਨ ਲੰਘ ਜਾਣਗੇ ਹੁਣ ਪਦਾਨ ਨਾਲ। ਉਹ ਤੋਂ ਬਾਅਦ ਇੱਕ ਦਵਾਈ ਕਰਨੀ ਵੀ ਕਰ ਦਾਂਗੇ। ਡੇਗਣ ਲੱਗ ਗਏ ਸੀ ਬਾਹਰ ਡੈਡੀ ਤੇ ਚਾਚਾ। ਦੇਖ ਸਕਦੇ ਹੋ ਆਪਣੀ ਜੀਰੀ। ਆਹ ਜੀਰੀ ਆਪਾਂ ਦਿਖਾਈ ਨਹੀਂ ਸੀ, ਹੁਣ ਬਹੁਤ ਟਾਈਮ ਹੋ ਗਿਆ। ਅੱਜ ਦੇਖ ਸਕਦੇ ਹੋ ਆਪਣੀ ਜੀਰੀ ਤੁਸੀਂ। ਆਹ ਦੇਖੋ ਆਪਣੀ ਪੂਰੀ ਟੌਪ ਦੀ ਹੈ ਜੀਰੀ। ਇਹਦੇ ਨਾਲ ਪਦਾਨ ਨੂੰ ਵੀਹ ਦਿਨ ਲੰਘ ਜਾਣਗੇ, ਉਹ ਤੋਂ ਬਾਅਦ ਇੱਕ ਦਵਾਈ ਕਰਨੀ ਹੋਈ ਕਰ ਦਾਂਗੇ। ਵੈਸੇ ਤਾਂ ਠੀਕ ਆਉਣਾ ਆਪਣੀ ਜੀਰੀ। ਦੇਖ ਸਕਦੇ ਹੋ ਆਪਾਂ ਨੇ ਭਿੰਡੀਆਂ ਲਾਈਆਂ ਹੋਈਆਂ ਸੀ, ਤੁਹਾਨੂੰ ਦੱਸਿਆ ਹੋਇਆ। ਫਿਰ ਆਪਾਂ ਬਾਗੇ ਭਈਆ ਬੰਦ ਕਰਨ, ਡੈਡੀ ਕਹਿੰਦੇ ਭਈਆ ਬੰਦ ਕਰਕੇ ਆਓ। ਆਪਾਂ ਬਾਗੇ ਭਈਆ ਬੰਦ ਕਰਨ। ਦੇਖੋ ਆਪਣੀ ਮੋਟਰ। ਪਾਣੀ ਉੱਤੇ ਆਪਾਂ ਲਾਵਾਂਗੇ, ਉਹ ਹਰਾ ਜਿਹਾ ਕੱਪੜਾ ਲਾਵਾਂਗੇ ਇਹਨੂੰ ਪਾਣੀ। ਆਪਾਂ ਭਈਆ ਬੰਦ ਕਰਕੇ ਚੱਲ ਪਏ ਆਪਣੀ ਜੀਰੀ। ਆਪਣੇ ਭਾਈ ਦੀ ਜੀਰੀ ਇੱਧਰ ਦੇਖ ਸਕਦੇ ਹੋ, ਛੱਬੀ ਲਾਈ ਹੋਈ ਹੈਗੀ। ਆਹ ਦੇਖੋ, ਆਹ ਆਪਣਾ ਪੱਕਾ ਖਾਲ ਹੈ ਇੱਧਰ। ਆਪਣੇ ਭਿੰਡੀਆਂ ਨੇ ਇੱਧਰ, ਹੁਣ ਤਾਂ ਹੋ ਗਈਆਂ ਵੱਡੀਆਂ, ਲੱਗਣ ਲੱਗ ਜਾਣਗੀਆਂ ਹੁਣ ਬਸ ਹੌਲੀ ਹੌਲੀ। ਦੇਖ ਸਕਦੇ ਹੋ ਜੀਰੀ ਦਾ ਹੁਣ ਆਪਣੇ ਵਧੀਆ ਹੋ ਰਹੀ ਹੈ। ਵਿਚਾਲੇ ਟੱਬਰ ਚ ਕਿਹੜਾ ਇੱਧਰ ਤਾਂ ਵਧੀਆ ਹੋ ਰਿਹਾ। ਕੱਖ ਉਹ ਸੀ ਡਾਲ ਲਾਉਣ ਵਾਲੀ ਸੀ ਟੱਬਰ ਦੇ ਵਿੱਚ, ਆਪਾਂ ਡਾਲ ਲਾਤੇ ਸੀਗੇ। ਦੇਖੋ ਜੀਰੀ ਆਪਣੀ ਹੁਣ ਤਾਂ ਵਧੀਆ ਹੋ ਰਹੀ ਹੈ ਪੂਰੀ। ਹੁਣ ਆਪਾਂ ਵੀਹ ਦਿਨ ਕੁਛ ਨਹੀਂ ਪਾਉਂਦੇ ਹੈਗੇ ਇਹਦੇ ਵਿੱਚ। ਉੱਧਰਲੀ ਜੀਰੀ ਵੀ ਦਿਖਾਵਾਂਗੇ ਤੁਹਾਨੂੰ ਆਪਣੀ। ਦੇਖੋ ਮੌਸਮ ਵੀ ਮੀਂਹ ਆ ਹੁਣ ਦੋ ਤਿੰਨ ਦਿਨ ਹੋ ਗਏ, ਬਹੁਤ ਬੜਾ ਮੀਂਹ ਆਇਆ ਸੀਗਾ। ਹੁਣ ਵੀ ਮੌਸਮ ਹੋ ਰਿਹਾ ਮੀਂਹ ਵਾਲਾ, ਕੀ ਪਤਾ ਮੀਂਹ ਆ ਜਾਵੇ।
ਆਹ ਦੇਖੋ ਆਪਣੀ ਉੱਧਰਲੀ ਜੀਰੀ ਹੈ, ਆਹ ਆਪਣੇ ਝੋਲੇ ਨੇ, ਬਹੁਤ ਦਾਲ ਕਰਾਤੀ ਆਪਣੀਆਂ। ਝੋਲਾ ਭਰ ਕੇ ਲੈ ਜਾਂਦੇ ਆਪਾਂ ਕਿਨਾਂ ਚ। ਆਹ ਦੇਖੋ ਆਪਣੀ ਹਲਦੀ ਹੁਣ ਤਾਂ ਚੱਲ ਪਈ, ਬਹੁਤ ਵੱਡੀ ਵੱਡੀ ਹੋ ਗਈ ਹੁਣ ਤਾਂ, ਇੱਥੇ ਨਿਕਲੀ ਵੀ ਨਹੀਂ ਸੀਗੀ, ਉੱਥੇ ਵੀ ਨਿਕਲਣ ਲੱਗ ਗਈ ਆ ਆਪਣੀ ਚਿੱਬੜਾਂ ਦੀ ਵੇਲ ਜਿਹੜੀ ਆਪਾਂ ਛੱਡੀ ਸੀਗੀ ਉਰੇ। ਦੇਖ ਸਕਦੇ ਹਾਂ। ਹਲਦੀ ਵੀ ਆਪਣੀ ਪੂਰੀ ਵਧੀਆ ਹੋ ਰਹੀ ਆ ਹੁਣ ਤਾਂ। ਬਾਕੀ ਇਹ 'ਚ ਪਾਣੀ ਚੌਵੀ ਘੰਟੇ ਰਹਿੰਦਾ, ਖਾਲਸੀ ਜਦੋਂ ਆਪਾਂ ਜੀਰੀ ਲਵਾਉਣੇ ਆ, ਇੱਥੇ ਹੀ ਲਵਾਉਣੇ ਆ। ਆਹ ਦੇਖੋ ਜਿਵੇਂ ਆਹ ਹੁਣ ਨਿਕਲਣ ਲੱਗ ਰਹੀ ਹੈ ਹਜੇ ਵੀ ਹਲਦੀ, ਮੀਂਹ ਨਾਲ ਨਿਕਲਣ ਲੱਗ ਗਈ ਜਿਹੜਾ ਮੀਂਹ ਆਇਆ ਸੀ ਹੁਣ। ਉਹ ਵੀ ਦਿਖਾਵਾਂਗੇ ਤੁਹਾਨੂੰ। ਹੁਣ ਤਾਂ ਪਤਾ ਨਾਲ ਰਲ ਜੂਗੀ। ਹਾਂਜੀ ਮਿੱਤਰੋ, ਐਤਵਾਰ ਨੂੰ ਆਪਾਂ ਰੋਜ਼ ਲਾਈਵ ਹੋਇਆ ਕਰਾਂਗੇ YouTube ਤੇ। ਆਪਣੇ ਚਾਚੇ ਜੀ ਦੀ ਇੱਧਰ, ਇਹ ਵੀ ਹੁਣ ਤਾਂ ਵਧੀਆ ਹੋ ਰਹੀ ਹੈ ਪੂਰੀ। ਇਹਦੇ ਵਿੱਚ ਕੱਖ ਜ਼ਿਆਦਾ ਸੀ ਟੱਬੇ, ਤੁਹਾਨੂੰ ਦੱਸਿਆ ਵੀ ਸੀ। ਆਪਣੇ ਚਾਚੀ ਜਿਹੜੀ ਉੱਧਰ ਰਹਿ ਗਈ ਦਿਖਾਉਣ ਵਾਲੀ, ਉਹ ਵੀ ਆਪਾਂ ਤੁਹਾਨੂੰ ਇੱਕ ਦੋ ਦਿਨਾਂ ਤੱਕ ਦਿਖਾਵਾਂਗੇ। ਆਹ ਆਪਣੇ ਦਰਖਤ ਨੂੰ ਵਧੀਆ ਛਾਂ ਹੋ ਰਹੀ ਹੈ ਇਹਨਾਂ ਦੀ ਉਰੇ। ਹਲ ਦੇਖੋ ਛਾਂਗਣ ਵਾਲੇ ਨੇ ਦਰਖਤ ਹੋਰ ਥੱਲੋਂ ਥੱਲੋਂ ਛਾਂਗਣ ਵਾਲੇ ਨੇ। ਐਤਵਾਰ ਵਾਲੇ ਦਿਨ ਆਪਾਂ ਛਾਂਗਾਂਗੇ। ਆਹ ਦੇਖੋ ਆਹ ਜੀਰੀ ਆ, ਹੁਣ ਤਾਂ ਨਾਲ ਹੀ ਰਲ ਜੂ ਪਦਾਨ ਪਾ ਕੇ ਇਹਦੇ। ਆਹ ਰੋਜ਼ ਚੂਹਿਆਂ ਨੇ ਜਮੀ ਨੀ ਛੱਡੀ, ਹਜੇ ਵੀ ਨਹੀਂ ਹਟਦੇ ਚੂਹੇ, ਉੱਤੋਂ ਉਹ ਕਰ ਕਰ ਸੁੱਟ ਦਿੰਦੇ ਨੇਗੇ ਵੱਢ ਵੱਢ। ਦਾ ਜੀਰੀ ਆਪਣੀ ਵਧੀਆ ਹੋ ਰਹੀ ਆ ਪੂਰੀ, ਦੇਖ ਸਕਦੇ ਹੋ ਤੁਸੀਂ। ਆਹ ਉਰੇ ਆਪਣਾ ਖੱਬਲ ਜਿਹਾ ਰਹਿ ਗਿਆ ਸੀ, ਐਤਵਾਰ ਵਾਲੇ ਦਿਨ ਆਪਾਂ ਇਹ ਵੀ ਘੜਾਂਗੇ। ਉੱਧਰੋਂ ਤਾਂ ਆਪਾਂ ਨੇ ਸਾਰਾ ਘੜਤਾ ਸੀਗਾ, ਹੁਣ ਇੱਧਰੋਂ ਵੀ ਘੜਾਂਗੇ।